ਅੱਜ ਅਸੀਂ ਬਣਾਵਾਂਗੇ ਅਰਬੀ ਦੇ ਪੱਤੇ ਦੇ ਪਕੌੜੇ। ਇਹ ਆਪਾਂ ਅਚਾਰੀ ਫਲੇਵਰ ਦੇ ਬਣਾ ਕੇ ਤਿਆਰ ਕਰਨੇ ਆ। ਅਰਬੀ ਦੇ ਪੱਤੇ ਦੇ ਪਕੌੜੇ ਬਰਸਾਤ ਦੇ ਦਿਨਾਂ ਦੇ ਵਿੱਚ ਬਹੁਤ ਹੀ ਸਵਾਦ ਲੱਗਦੇ ਆ ਖਾਣ ਦੇ ਵਿੱਚ। ਇਹ ਤੁਸੀਂ ਸੌਸ ਦੇ ਨਾਲ ਜਾਂ ਫਿਰ ਚਟਨੀ ਦੇ ਨਾਲ ਖਾਇਓ, ਬਹੁਤ ਵਧੀਆ ਲੱਗਦੇ ਆ ਖਾਣ ਦੇ ਵਿੱਚ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕੀਤੇ ਆ, ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਿਓ। ਜੇਕਰ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤੇ ਪਲੀਜ਼ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਅਰਬੀ ਦੇ ਪੱਤੇ ਦੇ ਪਕੌੜੇ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਬਣਾਉਣ ਦੇ ਲਈ ਮੈਂ ਅਰਬੀ ਦੇ ਪੱਤੇ ਲਏ ਆ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ। ਅਰਬੀ ਦੇ ਪੱਤੇ ਜਿਹੜੇ ਆ ਕੁਝ ਛੋਟੇ ਆ ਤੇ ਕੁਝ ਮੇਰੇ ਕੋਲ ਵੱਡੇ ਪੱਤੇ ਆ। ਤੇ ਹੁਣ ਆਪਾਂ ਇਹਨਾਂ ਨੂੰ 3-4 ਵਾਰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਇਹਨਾਂ ਦੇ ਜਿਹੜੇ ਟੰਡਲ ਹੈ ਨਾ, ਇਹ ਆਪਾਂ ਕੱਟ ਲੈਣੇ ਆ ਕੁਝ ਇਸ ਤਰ੍ਹਾਂ ਦੇ ਨਾਲ। ਇਹ ਟੰਡਲ ਜਦੋਂ ਆਪਾਂ ਪੱਤੇ ਰੋਲ ਰੋਲ ਕਰਨੇ ਆ ਨਾ, ਤੇ ਇਹ ਟੰਡਲ ਜਿਹੜੇ ਆ ਨਾ, ਇਹ ਪੱਤਿਆਂ ਨੂੰ ਫਾੜ ਦਿੰਦੇ ਆ। ਇਸ ਕਾਰਨ ਇਹ ਟੰਡਲ ਜਿਹੜੇ ਇਹਨਾਂ ਨੂੰ ਕੱਟ ਲੈਣੇ ਆ। ਤੇ ਜਿਹੜੇ ਮੋਟੇ-ਮੋਟੇ ਟੰਡਲ ਆ, ਇਹ ਆਪਾਂ ਸਾਰੇ ਕੱਟ ਕੇ ਤੇ ਪੱਤੇ ਜਿਹੜੇ ਆ ਸਾਫ਼ ਕਰਕੇ ਤਿਆਰ ਕਰ ਲੈਂਦੇ ਆ। ਕੁਝ ਇਸ ਤਰ੍ਹਾਂ ਦੇ ਨਾਲ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੱਦਾਂ ਮੈਂ ਟੰਡਲ ਜਿਹੜੇ ਆ ਕੱਟ ਰਹੀ ਆ, ਕਿ ਇਹਦੇ ਨਾਲ ਪੱਤਾ ਵੀ ਨਾ ਫੱਟੇ ਔਰ ਟੰਡਲ ਜਿਹੜੇ ਉਹ ਵੀ ਨਿਕਲ ਜਾਣ। ਇਸ ਤਰ੍ਹਾਂ ਦੇ ਨਾਲ ਆਪਾਂ ਇਹ ਟੰਡਲ ਜਿਹੜੇ ਆ ਕੱਢਣੇ ਆ। ਜ਼ਿਆਦਾ ਪੱਕੇ ਹੋਏ ਅਰਬੀ ਦੇ ਪੱਤੇ ਜਿਹੜੇ ਉਹ ਨਹੀਂ ਲੈਣੇ, ਇੱਕਦਮ ਫਰੈਸ਼ ਤਾਜ਼ੇ ਪੱਤੇ ਹੋਣਗੇ, ਕੱਚੇ ਕੱਚੇ ਪੱਤੇ ਹੋਣਗੇ ਤੇ ਇਹ ਪਕੌੜੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ। ਤੇ ਸਾਰੇ ਪੱਤੇ ਜਿਹੜੇ ਇਸੇ ਤਰੀਕੇ ਦੇ ਨਾਲ ਜਿਹੜੇ ਆ ਮੈਂ ਸਾਫ਼ ਕਰਕੇ ਤਿਆਰ ਕਰ ਲਏ ਆ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਪੱਤੇ ਜਿਹੜੇ ਆ ਇਹ ਮੈਂ ਅਲੱਗ ਕਰ ਲਏ ਆ, ਜਿਹੜੇ ਵੱਡੇ ਵੱਡੇ ਪੱਤੇ ਸੀ ਉਹ ਮੈਂ ਅਲੱਗ ਕਰ ਲਏ ਆ। ਕੁਝ ਪੱਤੇ ਬਹੁਤ ਜ਼ਿਆਦਾ ਛੋਟੇ ਛੋਟੇ ਆ, ਇਹ ਮੈਂ ਕਿੱਦਾਂ ਪੱਤੇ ਦੇ ਵਿੱਚ ਸੈੱਟ ਕਰਨੇ ਆ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਨੀ ਆ। ਤੇ ਹੁਣ ਆਪਾਂ ਇਹਦਾ ਇੱਕ ਘੋਲ ਬਣਾ ਕੇ ਤਿਆਰ ਕਰ ਲੈਂਦੇ ਆ। ਘੋਲ ਬਣਾਉਣ ਦੇ ਲਈ ਇੱਥੇ ਮੈਂ ਇੱਕ ਚਿਰਮਚੀ ਲਈ ਹੈ ਤੇ ਇਹਦੇ ਵਿੱਚ 250 ਗ੍ਰਾਮ ਦੇ ਕਰੀਬ ਪਾਵਾਂਗੇ ਬੇਸਣ। ਇੱਥੇ ਤੁਸੀਂ ਇਹਦੇ ਵਿੱਚ ਚੌਲਾਂ ਦਾ ਆਟਾ ਵੀ ਪਾ ਸਕਦੇ ਹੋ, ਇਹਦੇ ਨਾਲ ਬਹੁਤ ਹੀ ਜ਼ਿਆਦਾ ਕ੍ਰਿਸਪੀ ਕੁਰਕੁਰੇ ਕਰਾਰੇ ਬਣ ਕੇ ਤਿਆਰ ਹੁੰਦੇ ਆ। ਹੁਣ ਆਪਾਂ ਇਹਦੇ ਵਿੱਚ ਪਾਣੇ ਆ ਮਸਾਲੇ। ਪੌਣਾ ਕੁ ਚਮਚ ਮੈਂ ਧਨੀਆ ਪਾਊਡਰ ਪਾਇਆ, ਅੱਧਾ ਚਮਚ ਤਿੱਖੇ ਵਾਲੀ ਲਾਲ ਮਿਰਚ ਪਾਈ ਹੈ, 1 ਚਮਚ ਪਾਵਾਂਗੇ ਇਹਦੇ ਵਿੱਚ ਆਮਚੂਰ ਦਾ ਪਾਊਡਰ। ਆਮਚੂਰ ਦੇ ਪਾਊਡਰ ਦੀ ਜਗ੍ਹਾ ਤੁਸੀਂ ਨਿੰਬੂ ਦਾ ਰਸ ਜਾਂ ਫਿਰ ਇਮਲੀ ਦਾ ਖੱਟਾ ਜਿਹੜਾ ਉਹ ਵੀ ਪਾ ਸਕਦੇ ਹੋ। ਪਾਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਕੀ ਹੁੰਦਾ ਕਿ ਇਹ ਪੱਤੇ ਜਿਹੜੇ ਆ ਨਾ ਗਲੇ ਦੇ ਵਿੱਚ ਲੱਗਦੇ ਆ ਤੇ ਜਦੋਂ ਆਪਾਂ ਇਹਦੇ ਵਿੱਚ ਖਟਾਈ ਪਾਉਂਦੇ ਹਾਂ ਤੇ ਫਿਰ ਪੱਤੇ ਜਿਹੜੇ ਗਲੇ ਦੇ ਵਿੱਚ ਨਹੀਂ ਲੱਗਦੇ। ਅੱਧਾ ਚਮਚ ਹਲਦੀ, 1 ਚਮਚ ਨਮਕ ਤੇ 1/4 ਚਮਚ ਇਹਦੇ ਵਿੱਚ ਮੈਂ ਪਾਇਆ ਗਰਮ ਮਸਾਲਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇਹਨੂੰ ਅਚਾਰੀ ਫਲੇਵਰ ਦੇਣ ਦੇ ਲਈ 2 ਚਮਚ ਅੰਬ ਦੇ ਅਚਾਰ ਦਾ ਮਸਾਲਾ। ਇਹ ਮਸਾਲਾ ਪਾਉਣ ਤੋਂ ਬਾਅਦ ਇਹਦੇ ਵਿੱਚ ਹੋਰ ਕੋਈ ਵੀ ਮਸਾਲਾ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈ। ਇਹਦੇ ਨਾਲ ਹੀ ਬਹੁਤ ਹੀ ਵਧੀਆ ਟੇਸਟ ਜਿਹੜਾ ਆ ਆਉਂਦਾ ਹੈ। ਇਸ ਕਾਰਨ ਇਹਦੇ ਵਿੱਚ ਮੈਂ ਹੋਰ ਕੋਈ ਵੀ ਮਸਾਲਾ ਨਹੀਂ ਪਾਇਆ। ਤੁਸੀਂ ਚਾਹੋ ਤੇ ਪਾ ਸਕਦੇ ਹੋ, ਅਦਰਕ ਲਸਣ ਦਾ ਪੇਸਟ ਪਾ ਸਕਦੇ ਹੋ। ਮੈਂ ਲਾਲ ਮਿਰਚਾਂ ਪਾ ਲਈਆਂ ਤਿੱਖੇ ਵਾਲੀਆਂ, ਇਸ ਕਾਰਨ ਇਹਦੇ ਵਿੱਚ ਮੈਂ ਹਰੀਆਂ ਮਿਰਚਾਂ ਨਹੀਂ ਪਾਈਆਂ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਗਾੜਾ ਜਿਹਾ ਇਹਦਾ ਘੋਲ ਬਣਾ ਕੇ ਤਿਆਰ ਕਰਨਾ। ਘੋਲ ਜਿਹੜਾ ਬਣਾਉਣਾ ਇੱਕਦਮ ਪਤਲਾ ਨਹੀਂ ਬਣਾਉਣਾ, ਗਾੜਾ ਜਿਹਾ ਘੋਲ ਬਣਾਉਣਾ ਹੈ ਔਰ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਪਾਉਂਦੇ ਹੋਏ ਇਹਦਾ ਘੋਲ ਬਣਾ ਕੇ ਤਿਆਰ ਕਰਨਾ ਹੈ। ਇੱਕ ਵਾਰ ਤੁਸੀਂ ਅੰਬ ਦੇ ਅਚਾਰ ਦਾ ਮਸਾਲਾ ਜਿਹੜਾ ਇਹਦੇ ਵਿੱਚ ਪਾ ਕੇ ਇਹ ਅਰਬੀ ਦੇ ਪੱਤਿਆਂ ਦੇ ਪਕੌੜੇ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਤੇ ਪਹਿਲੇ ਘੋਲ ਜਿਹੜਾ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਬਣਾ ਲੈਂਦੇ ਹਾਂ। ਇਹਦੇ ਵਿੱਚ ਕੋਈ ਵੀ ਬੇਸਣ ਦੀ ਗੁਠਲੀ ਵਗੈਰਾ ਜਿਹੜੀ ਹੈ ਨਹੀਂ ਹੋਣੀ ਚਾਹੀਦੀ। ਅਰਬੀ ਦੇ ਪੱਤਿਆਂ ਦੀ ਤਸੀਰ ਜਿਹੜੀ ਹੈ ਥੋੜ੍ਹੀ ਗਰਮ ਹੁੰਦੀ ਹੈ, ਇਸ ਕਾਰਨ ਮੈਂ ਇਹਦੇ ਵਿੱਚ ਮਸਾਲੇ ਜਿਹੜੇ ਘੱਟ ਪਾਏ ਆ। ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਮਸਾਲੇ ਘੱਟ ਵੱਧ ਜਿਹੜੇ ਕਰ ਸਕਦੇ ਹੋ। ਤੇ ਬਸ ਇਹ ਘੋਲ ਜਿਹੜਾ ਹੈ ਸਾਡਾ ਬਣ ਕੇ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਜ਼ਿਆਦਾ ਇਹਨੂੰ ਪਤਲਾ ਆਪਾਂ ਨਹੀਂ ਕਰਨਾ।
ਇਹ ਦੇਖ ਸਕਦੇ ਹੋ ਇਹਦੀ ਥਿਕਨੈਸ। ਬਸ ਇਹਨੂੰ ਆਪਾਂ ਸਾਈਡ ਤੇ ਰੱਖਣੇ ਆ। ਹੁਣ ਆਪਾਂ ਕੀ ਕਰਨਾ, ਵੱਡੇ ਸਾਈਜ਼ ਦਾ ਅਰਬੀ ਦਾ ਪੱਤਾ ਜਿਹੜਾ ਲੈਣਾ, ਇਹਨੂੰ ਆਪਾਂ ਉਲਟੀ ਸਾਈਡ ਕਰਕੇ ਰੱਖਣਾ ਆ ਤੇ ਇਹਦੇ ਉੱਤੇ ਆਪਾਂ ਜਿਹੜਾ ਬੇਸਨ ਦਾ ਘੋਲ ਬਣਾ ਕੇ ਰੱਖਿਆ ਨਾ, ਇਹ ਆਪਾਂ ਲਗਾਉਣਾ। ਚੰਗੀ ਤਰ੍ਹਾਂ ਦੇ ਨਾਲ ਪੱਤੇ ਦੇ ਉੱਤੇ ਆਪਾਂ ਬੇਸਨ ਦਾ ਘੋਲ ਜਿਹੜਾ ਹੈ ਲਗਾ ਦੇਣਾ। ਕੋਨੇ ਕੋਨਿਆਂ ਦੇ ਵਿੱਚ ਆਪਾਂ ਲਗਾ ਦੇਣਾ। ਤੁਸੀਂ ਹੱਥ ਨਾਲ ਵੀ ਲਗਾ ਸਕਦੇ ਹੋ, ਪਰ ਮੈਂ ਚਮਚ ਦੇ ਨਾਲ ਲਗਾ ਰਹੀ ਹਾਂ। ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਉਸੇ ਤਰੀਕੇ ਦੇ ਨਾਲ ਅਰਬੀ ਦੇ ਪੱਤੇ ਦੇ ਉੱਤੇ ਬੇਸਨ ਦਾ ਘੋਲ ਜਿਹੜਾ ਲਗਾ ਕੇ ਤਿਆਰ ਕਰਨਾ। ਕੁਝ ਲੋਕੀ ਇਹਦੇ ਵਿੱਚ ਬਹੁਤ ਸਾਰੇ ਮਸਾਲੇ ਜਿਹੜੇ ਆ ਪਾਉਂਦੇ ਆ, ਪਰ ਮੈਂ ਜ਼ਿਆਦਾ ਮਸਾਲੇ ਇਹਦੇ ਵਿੱਚ ਨਹੀਂ ਪਾਉਂਦੀ ਹਾਂ, ਕਿਉਂਕਿ ਇਹਦੇ ਵਿੱਚ ਮੈਂ ਅਚਾਰ ਦੇ ਮਸਾਲੇ ਦਾ ਯੂਜ਼ ਕਰ ਲਿਆ, ਇਸ ਕਾਰਨ ਇਹਦੇ ਵਿੱਚ ਹੋਰ ਕੋਈ ਮਸਾਲਾ ਪਾਉਣ ਦੀ ਜ਼ਰੂਰਤ ਨਹੀਂ ਹੈ। ਹਾਂ, ਇਹਦੇ ਵਿੱਚ ਖੱਟਾ ਤੁਸੀਂ ਜ਼ਰੂਰ ਪਾਉਣਾ, ਕਿਉਂਕਿ ਇਹ ਗਲੇ ਦੇ ਵਿੱਚ ਲੱਗਦੇ ਆ ਤੇ ਜਦੋਂ ਆਪਾਂ ਇਹਦੇ ਵਿੱਚ ਖੱਟਾ ਪਾਵਾਂਗੇ ਤੇ ਫਿਰ ਇਹ ਗਲੇ ਦੇ ਵਿੱਚ ਨਹੀਂ ਲੱਗਦੇ ਆ ਔਰ ਖਾਣ ਦੇ ਵਿੱਚ ਸਵਾਦ ਵੀ ਇਹਨਾਂ ਦਾ ਕਈ ਗੁਣਾ ਵੱਧ ਜਾਂਦਾ ਹੈ। ਦੂਜਾ ਪੱਤਾ ਆਪਾਂ ਲਿਆਇਆ, ਉਹਨੂੰ ਵੀ ਆਪਾਂ ਉਲਟਾ ਕਰਕੇ ਰੱਖਣਾ ਔਰ ਕੁਛ ਇਸ ਤਰ੍ਹਾਂ ਦੇ ਨਾਲ ਇਹਦੇ ਉੱਤੇ ਵੀ ਆਪਾਂ ਬੇਸਨ ਲਗਾਉਣਾ। ਹੁਣ ਜਿਹੜੇ ਮੈਂ ਤੁਹਾਨੂੰ ਛੋਟੇ ਛੋਟੇ ਪੱਤੇ ਦਿਖਾਏ ਸੀ ਨਾ ਕਿ ਮੈਂ ਉਹ ਕਿੱਦਾਂ ਪੱਤੇ ਦੇ ਵਿੱਚ ਸੈੱਟ ਕਰਨੇ ਆ, ਉਹਨਾਂ ਨੂੰ ਆਪਾਂ ਉਲਟਾ ਕਰਕੇ ਕੁਛ ਇਸ ਤਰ੍ਹਾਂ ਦੇ ਨਾਲ ਰੱਖ ਦੇਣਾ। ਸਾਰੇ ਪੱਤੇ ਜਿੰਨੇ ਵੀ ਛੋਟੇ ਛੋਟੇ ਹੈਗੇ ਆਪਾਂ ਇਹਦੇ ਵਿੱਚ ਲਗਾ ਦੇਣੇ ਆ। ਇਹ ਜ਼ਿਆਦਾ ਛੋਟੇ ਛੋਟੇ ਪੱਤੇ ਆ, ਇਸ ਕਾਰਨ ਇਹਨੂੰ ਵੱਡੇ ਪੱਤੇ ਦੇ ਵਿੱਚ ਹੀ ਸੈੱਟ ਕਰਨਾ। ਜੇਕਰ ਆਪਾਂ ਇਹਨੂੰ ਅਲੱਗ ਤੋਂ ਛੋਟੇ ਪੱਤੇ ਦੇ ਵਿੱਚ ਸੈੱਟ ਕਰਾਂਗੇ ਤੇ ਫਿਰ ਇਹ ਅੱਛੇ ਜਿਹੜੇ ਨਹੀਂ ਬਣਨਗੇ, ਬਾਹਰ ਨਿਕਲ ਜਾਣਗੇ ਪੱਤੇ, ਰੋਲ ਜਿਹੜਾ ਚੰਗਾ ਨਹੀਂ ਬਣੇਗਾ। ਹੁਣ ਆਪਾਂ ਜਿੰਨੇ ਵੀ ਛੋਟੇ ਛੋਟੇ ਪੱਤੇ ਲਗਾਏ ਆ, ਇਹਨਾਂ ਦੇ ਉੱਤੇ ਬੇਸਨ ਲਗਾ ਦੇਣਾ। ਬੇਸਨ ਲਗਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਹੋਰ ਪੱਤੇ ਕੁਝ ਥੋੜ੍ਹੇ ਜਿਹੇ ਜਿਹੜੇ ਇੱਕ ਦੋ ਪੱਤਾ ਹੋਰ ਜਿਹੜਾ ਲਗਾ ਦੇਣੇ ਆ। ਇਹ ਥੋੜ੍ਹੇ ਵੱਡੇ ਸਾਈਜ਼ ਦੇ ਆ, ਕਿਉਂਕਿ ਘਰ ਦੇ ਅਰਬੀ ਦੇ ਪੱਤੇ ਆ, ਇਸ ਕਾਰਨ ਕੁਝ ਛੋਟੇ ਕੁਝ ਵੱਡੇ ਆ। ਜਿਹੜੇ ਪਹਿਲੇ ਲਗਾਏ ਸੀ ਛੋਟੇ ਪੱਤੇ ਸੀ, ਇਹ ਥੋੜ੍ਹੇ ਜਿਹੇ ਵੱਡੇ ਪੱਤੇ ਆ ਤੇ ਬਸ ਇਹ ਲਗਾ ਕੇ ਇਹਨਾਂ ਉੱਪਰ ਵੀ ਬੇਸਨ ਲਗਾ ਦੇਣਾ ਚੰਗੀ ਤਰ੍ਹਾਂ ਦੇ ਨਾਲ। ਬੇਸਨ ਜਿਹੜਾ ਇਹਦੇ ਵਿੱਚ ਕੰਜੂਸੀ ਨਹੀਂ ਕਰਨੀ ਹੈ, ਬਸ ਚੰਗੀ ਤਰ੍ਹਾਂ ਦੇ ਨਾਲ ਇੱਕ ਇੱਕ ਪੱਤੇ ਦੇ ਉੱਤੇ ਬੇਸਨ ਜਿਹੜਾ ਚੰਗੀ ਤਰ੍ਹਾਂ ਕੋਟ ਹੋਣਾ ਚਾਹੀਦਾ, ਤਾਂ ਹੀ ਇਹ ਵਧੀਆ ਬਣਨਗੇ। ਔਰ ਇਹ ਪੱਤੇ ਤੁਸੀਂ ਯਕੀਨ ਮੰਨਿਓ, ਪਕੌੜੇ ਇਹਦੇ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਆ ਖਾਣ ਦੇ ਵਿੱਚ। ਤੇ ਬਰਸਾਤ ਦਾ ਸੀਜ਼ਨ ਚੱਲ ਰਿਹਾ, ਮਾਰਕੀਟ ਦੇ ਵਿੱਚ ਫਰੈਸ਼ ਫਰੈਸ਼ ਪੱਤੇ ਆ ਰਹੇ ਆ, ਤੇ ਤੁਸੀਂ ਇੱਕ ਵਾਰ ਇਹ ਪੱਤਿਆਂ ਦੇ ਪਕੌੜੇ ਜਿਹੜੇ ਬਣਾ ਕੇ ਜ਼ਰੂਰ ਦੇਖਿਓ ਇਸ ਤਰੀਕੇ ਦੇ ਨਾਲ। ਹੁਣ ਇਹਨਾਂ ਨੂੰ ਆਪਾਂ ਸਾਈਡਾਂ ਤੋਂ ਫੋਲਡ ਕਰ ਦਿੱਤਾ ਤੇ ਇਹਦੇ ਉੱਤੇ ਵੀ ਆਪਾਂ ਬੇਸਨ ਲਗਾ ਦੇਣਾ। ਇਹਦੇ ਉੱਤੇ ਵੀ ਆਪਾਂ ਬੇਸਨ ਲਗਾਤਾ ਚੰਗੀ ਤਰ੍ਹਾਂ ਦੇ ਨਾਲ ਤੇ ਹੁਣ ਇਹਨੂੰ ਆਪਾਂ ਰੋਲ ਰੋਲ ਘੁਮਾਉਂਦੇ ਹੋਏ ਜਿਹੜਾ ਇਹਦਾ ਰੋਲ ਬਣਾ ਕੇ ਤਿਆਰ ਕਰਨਾ। ਟਾਈਟ ਕਰਕੇ ਆਪਾਂ ਰੋਲ ਜਿਹੜਾ ਇਹਦਾ ਬਣਾਉਣਾ ਹੈ, ਲੂਜ਼ ਬਿਲਕੁਲ ਨਹੀਂ ਛੱਡਣਾ। ਜੇਕਰ ਆਪਾਂ ਲੂਜ਼ ਛੱਡਾਂਗੇ ਤੇ ਫਿਰ ਇਹ ਖੁੱਲ੍ਹ ਜਾਏਗਾ ਜਦੋਂ ਆਪਾਂ ਇਹਨਾਂ ਨੂੰ ਕੱਟ ਕੇ ਫਰਾਈ ਕਰਾਂਗੇ। ਕੁਛ ਇਸ ਤਰ੍ਹਾਂ ਦੇ ਨਾਲ ਇਹਦਾ ਰੋਲ ਬਣਾ ਕੇ ਤਿਆਰ ਕਰਨਾ ਤੇ ਸਾਰੇ ਰੋਲ ਆਪਾਂ ਇਸੇ ਤਰੀਕੇ ਦੇ ਬਣਾ ਕੇ ਤਿਆਰ ਕਰਨੇ ਆ। ਸਾਰੇ ਰੋਲ ਮੈਂ ਬਣਾ ਕੇ ਤਿਆਰ ਕਰ ਲਏ ਆ, ਤਿੰਨ ਇਹਦੇ ਵਿੱਚ ਰੋਲ ਜਿਹੜੇ ਬਣ ਕੇ ਤਿਆਰ ਹੋਏ ਆ ਤੇ ਹੁਣ ਆਪਾਂ ਇਹਨਾਂ ਨੂੰ ਸਟੀਮ ਕਰਨਾ। ਸਟੀਮ ਕਰਨ ਦੇ ਲਈ ਇੱਥੇ ਮੈਂ ਛੇਦ ਵਾਲੀ ਜਿਹੜੀ ਪਰਾਤ ਹੁੰਦੀ ਹੈ ਛੋਟੇ ਵਾਲੀ, ਉਹ ਲਈ ਹੈ ਤੇ ਇਹਨੂੰ ਆਪਾਂ ਤੇਲ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਪਹਿਲੇ ਗਰੀਸ ਕਰ ਲੈਂਦੇ ਹਾਂ ਬਰਸ਼ ਦੇ ਨਾਲ। ਕੁਛ ਇਸ ਤਰ੍ਹਾਂ ਦੇ ਨਾਲ ਤੇਲ ਲਗਾਇਆ ਹੋਏਗਾ ਤੇ ਫਿਰ ਇਹ ਆਪਸ ਦੇ ਵਿੱਚ ਨਾਲ ਚਿਪਕਣਗੇ ਨਹੀਂ, ਨਾ ਤੇ ਪਰਾਤ ਦੇ ਨਾਲ ਤੇ ਨਾ ਹੀ ਆਪਸ ਦੇ ਵਿੱਚ। ਹੁਣ ਆਪਾਂ ਜਿਹੜੇ ਰੋਲ ਬਣਾ ਕੇ ਰੱਖੇ, ਇਹਨਾਂ ਨੂੰ ਆਪਾਂ ਇਹਦੇ ਵਿੱਚ ਸੈੱਟ ਕਰ ਦੇਣਾ।
ਤੇ ਹੁਣ ਆਪਾਂ ਇਹਨਾਂ ਨੂੰ 15 ਤੋਂ 20 ਮਿੰਟ ਲਈ ਸਟੀਮ ਕਰਨਾ। ਸਟੀਮ ਕਰਨ ਦੇ ਲਈ ਮੈਂ ਪਾਣੀ ਗਰਮ ਕਰਨ ਲਈ ਰੱਖ ਦਿੱਤਾ ਸੀ ਤੇ ਪਾਣੀ ਨੂੰ ਜਿਹੜਾ ਉਬਾਲਾ ਆ ਰਿਹਾ। ਤੇ ਹੁਣ ਆਪਾਂ ਗੈਸ ਦੀ ਫਲੇਮ ਜਿਹੜੀ ਹੈ ਮੀਡੀਅਮ ਕਰ ਦੇਣੀ ਹੈ ਤੇ ਜਿਹੜੀ ਪਰਾਤ ਦੇ ਵਿੱਚ ਆਪਾਂ ਰੋਲ ਰੱਖੇ ਆ ਨਾ, ਇਹ ਰੋਲ ਪਰਾਤ ਜਿਹੜੀ ਉੱਪਰ ਰੱਖ ਦੇਣੀ ਹੈ ਤੇ ਇਹਨੂੰ ਆਪਾਂ ਕਵਰ ਕਰ ਦੇਣਾ, ਢੱਕ ਦੇਣਾ ਚੰਗੀ ਤਰ੍ਹਾਂ ਦੇ ਨਾਲ। ਤੇ 15 ਮਿੰਟ ਤੱਕ ਪਹਿਲੇ ਚੈੱਕ ਕਰਾਂਗੇ, ਜੇ ਪੱਕ ਗਏ ਆ ਤਾਂ ਠੀਕ ਹੈ, ਜੇਕਰ ਨਹੀਂ ਪੱਕੇ ਤਾਂ ਫਿਰ 5 ਮਿੰਟ ਇਹਨੂੰ ਆਪਾਂ ਹੋਰ ਪਕਾ ਲਵਾਂਗੇ। 15 ਮਿੰਟ ਬਾਅਦ ਮੈਂ ਇਹਨੂੰ ਚੈੱਕ ਕੀਤਾ ਸੀ ਤੇ ਹਲਕੇ ਜਿਹੇ ਕੱਚੇ ਲੱਗ ਰਹੇ ਸੀ ਮੈਨੂੰ, ਤੇ ਮੈਂ 5 ਮਿੰਟ ਇਹਨੂੰ ਮੀਡੀਅਮ ਫਲੇਮ ਦੇ ਉੱਤੇ ਹੋਰ ਪਕਾ ਲਿਆ ਤੇ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਜਿਹੜੇ ਰੋਲ ਸਾਡੇ ਪੱਕ ਕੇ ਤਿਆਰ ਹੋਏ ਆ। ਤੇ ਹੁਣ ਆਪਾਂ ਇਹਨਾਂ ਨੂੰ ਠੰਡਾ ਕਰ ਲੈਂਦੇ ਹਾਂ। ਠੰਡੇ ਕਰਨ ਲਈ ਮੈਂ ਰੱਖ ਦਿੱਤੇ ਸੀ ਸਾਰੇ ਤੇ ਦੋ ਇਹਨਾਂ ਦੇ ਵਿੱਚੋਂ ਜਿਹੜੇ ਮੈਂ ਸਟੋਰ ਕਰਕੇ ਫਰਿੱਜ ਦੇ ਵਿੱਚ ਰੱਖ ਦਿੱਤੇ ਆ। ਇਹਨੂੰ ਤੁਸੀਂ 10 ਤੋਂ 15 ਦਿਨ ਤੱਕ ਸਟੋਰ ਕਰਕੇ ਫਰਿੱਜ ਦੇ ਵਿੱਚ ਜਦੋਂ ਵੀ ਦਿਲ ਕੀਤਾ ਕੱਢ ਕੇ, ਕੱਟ ਕੇ, ਫਰਾਈ ਕਰਕੇ ਇੰਜੋਏ ਕਰ ਸਕਦੇ ਹੋ। ਤੇ ਇੱਕ ਰੋਲ ਮੈਂ ਤੁਹਾਨੂੰ ਕੱਟ ਕੇ ਦਿਖਾ ਰਹੀ ਹਾਂ, ਦੇਖਣ ਦੇ ਵਿੱਚ ਹੀ ਕਿੰਨਾ ਵਧੀਆ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਿਲਕੁਲ ਵੀ ਫਟਿਆ ਨਹੀਂ ਹੈ, ਬਹੁਤ ਹੀ ਟੇਸਟੀ ਰੋਲ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਹੀ ਵਧੀਆ ਵੀ ਲੱਗਦੇ ਆ ਦੇਖਣ ਦੇ ਵਿੱਚ ਵੀ ਤੇ ਖਾਣ ਦੇ ਵਿੱਚ ਵੀ। ਮੈਂ ਤੁਹਾਨੂੰ ਪੂਰਾ ਰੋਲ ਕੱਟ ਕੇ ਦਿਖਾ ਰਹੀ ਹਾਂ। ਜਿੰਨੀ ਜ਼ਰੂਰਤ ਹੈ ਉਨੀ ਆਪਾਂ ਫਰਾਈ ਕਰ ਲੈਣੇ ਆ। ਸਾਰਾ ਰੋਲ ਮੈਂ ਕੱਟ ਕੇ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਔਰ ਦੇਖੋ ਕਿੰਨਾ ਵਧੀਆ ਰੋਲ ਜਿਹੜਾ ਬਣ ਕੇ ਤਿਆਰ ਹੋਇਆ ਸੀ ਸਾਡਾ, ਔਰ ਕਟਿੰਗ ਦੇ ਵਿੱਚ ਕਿੰਨੇ ਵਧੀਆ ਇਹ ਕਟਿੰਗ ਹੋਏ ਆ। ਤੇ ਚਲੋ ਹੁਣ ਇਹਨੂੰ ਆਪਾਂ ਫਰਾਈ ਕਰ ਲੈਂਦੇ ਹਾਂ। ਫਰਾਈ ਕਰਨ ਦੇ ਲਈ ਮੈਂ ਤੇਲ ਗਰਮ ਕਰਨ ਲਈ ਰੱਖ ਦਿੱਤਾ ਸੀ ਫਰਾਈ ਪੈਨ ਦੇ ਵਿੱਚ। ਤੇ ਹੁਣ ਆਪਾਂ ਜਿਹੜੇ ਰੋਲ ਕਟਿੰਗ ਕੀਤੇ ਆ ਨਾ ਪਕੌੜੇ, ਇਹਨਾਂ ਨੂੰ ਆਪਾਂ ਹੁਣ ਫਰਾਈ ਕਰਨਾ ਕੁਝ ਇਸ ਤਰ੍ਹਾਂ ਦੇ ਨਾਲ। ਤੁਸੀਂ ਚਾਹੋ ਤੇ ਇਹਨਾਂ ਨੂੰ ਡੀਪ ਫਰਾਈ ਵੀ ਕਰ ਸਕਦੇ ਹੋ, ਪਰ ਮੈਂ ਥੋੜ੍ਹਾ ਸ਼ੈਲੋ ਫਰਾਈ ਕਰ ਰਹੀ ਹਾਂ। ਯਕੀਨ ਮੰਨਿਓ ਤੁਸੀਂ, ਇਹ ਪੱਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ, ਪਕੌੜੇ ਬਹੁਤ ਹੀ ਸਵਾਦ ਲੱਗਦੇ ਆ ਖਾਣ ਦੇ ਵਿੱਚ, ਅਚਾਰੀ ਪਕੌੜੇ। ਇੱਕ ਵਾਰ ਤੁਸੀਂ ਅਚਾਰ ਵਾਲੇ ਪਕੌੜੇ ਜਿਹੜੇ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਲੱਗਦੇ ਆ ਖਾਣ 'ਚ। ਤੁਸੀਂ ਚਟਨੀ ਦੇ ਨਾਲ, ਸੌਸ ਦੇ ਨਾਲ, ਸਨੈਕ ਦੇ ਰੂਪ ਦੇ ਵਿੱਚ ਇਹਨੂੰ ਖਾ ਸਕਦੇ ਹੋ ਜਾਂ ਫਿਰ ਰੋਟੀ ਦੇ ਨਾਲ ਵੀ ਇਹਨੂੰ ਤੁਸੀਂ ਖਾਇਓ, ਬਹੁਤ ਵਧੀਆ ਲੱਗਣਗੇ ਤੁਹਾਨੂੰ ਇਹ ਪਕੌੜੇ। ਤੇ ਇਹਨਾਂ ਨੂੰ ਆਪਾਂ ਉਲਟਾਉਂਦੇ ਪੁਲਟਾਉਂਦੇ ਜਿਹੜਾ ਫਰਾਈ ਕਰ ਲੈਣਾ ਹੈ ਤੇ ਫਰਾਈ ਕਰਕੇ ਇਹਨਾਂ ਨੂੰ ਆਪਾਂ ਕੱਢ ਲੈਣਾ ਬਾਹਰ। ਸਾਰੇ ਇਸੇ ਤਰੀਕੇ ਦੇ ਨਾਲ ਫਰਾਈ ਕਰਕੇ ਜਿਹੜੇ ਕੱਢ ਲੈਂਦੇ ਆ। ਜ਼ਿਆਦਾ ਇਹਨਾਂ ਨੂੰ ਆਪਾਂ ਡਾਰਕ ਨਹੀਂ ਕਰਨਾ, ਨਹੀਂ ਤਾਂ ਫਿਰ ਇਹ ਖਾਣ ਦੇ ਵਿੱਚ ਕੜਵੇ ਲੱਗਣਗੇ ਤੇ ਨਾ ਹੀ ਦੇਖਣ ਦੇ ਵਿੱਚ ਇਹ ਚੰਗੇ ਲੱਗਣਗੇ। ਤੇ ਲਾਈਟ ਜਿਹਾ ਗੋਲਡਨ ਕਲਰ ਆ ਜਾਏ, ਬਸ ਇੰਨੇ ਕੁ ਆਪਾਂ ਇਹਨਾਂ ਨੂੰ ਫਰਾਈ ਕਰਨਾ। ਸਾਰੇ ਮੈਂ ਫਰਾਈ ਕਰਕੇ ਤਿਆਰ ਕਰ ਲਏ। ਦੇਖੋ ਤੁਸੀਂ, ਦੇਖਣ ਦੇ ਵਿੱਚ ਕਿੰਨੇ ਵਧੀਆ ਲੱਗ ਰਹੇ ਆ, ਬਹੁਤ ਹੀ ਟੇਸਟੀ ਪਕੌੜੇ ਸਾਡੇ ਬਣ ਕੇ ਤਿਆਰ ਹੋਏ ਆ। ਇਹਨੂੰ ਪਤੌੜ ਜਾਂ ਫਿਰ ਪਾਤੜਾ ਵੀ ਬੋਲਦੇ ਆ। ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਉੱਥੇ ਇਹਨੂੰ ਕੀ ਕਹਿੰਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਵੀਡੀਓ ਚੰਗੀ ਲੱਗੀ ਹੈ, ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।